ਮੇਰਾ ਵਿਆਹ ਉਸੇ ਲੜਕੇ ਦੇ ਨਾਲ ਹੀ ਪੱਕਾ ਹੋਇਆ ਜਿਸ ਦੇ ਨਾਲ ਮੈਨੂੰ ਪਿਆਰ ਸੀ। ਪਰ ਜਦੋਂ ਸੁਹਾਗ ਰਾਤ ਤੇ ਉਸ ਨੇ ਮੇਰਾ ਘੁੰਡ ਚੱਕਿਆ ਤਾਂ ਮੇਰੇ ਹੋਸ਼ ਉੱਡ ਗਏ, ਕਿਉਂਕਿ ਦੂਲ੍ਹਾ ਤਾਂ ਕੋਈ ਹੋਰ ਹੀ ਸੀ। ਸਾਰੀ ਰਾਤ ਮੈਂ ਤੜਫਦੀ ਰਹੀ ਅਤੇ ਮੇਰਾ ਪਤੀ ਆਪਣਾ ਹੱਕ ਵਸੂਲ ਕਰਦਾ ਰਿਹਾ ਅਤੇ ਸਵੇਰੇ ਜਦੋਂ ਮੈਂ ਕਮਰੇ ਤੋਂ ਬਾਹਰ ਨਿਕਲੀ ਤਾਂ ਉਹੀ ਲੜਕਾ ਮੇਰੇ ਸਾਹਮਣੇ। ਬੀਨਾ ਆਪਣੇ ਮਾਂ-ਬਾਪ ਦੀ ਇੱਕ ਇਕੱਲੀ ਬੇਟੀ ਸੀ, ਬਹੁਤ ਹੀ ਲਾਡ ਪਿਆਰ ਦੇ ਨਾਲ ਪਾਲੀ ਸੀ। ਉਸ ਦੇ ਮਾਂ-ਬਾਪ ਉਸ ਦੀ ਹਰ ਗੱਲ ਪੂਰੀ ਕਰਦੇ ਸਨ। ਇਸ ਕਰਕੇ ਉਹ ਥੋੜ੍ਹੀ ਜਿੱਦੀ ਅਤੇ ਮਨਮਾਨੀ ਕਰਨ ਵਾਲੀ ਸੀ। ਜੋ ਕਹਿ ਦਿੰਦੀ ਉਸ ਨੂੰ ਪੂਰਾ ਕਰਕੇ ਹੀ ਦਮ ਲੈਂਦੀ। ਬੀਨਾ ਨੇ 12ਵੀਂ ਕਲਾਸ ਦੀ ਪ੍ਰੀਖਿਆ ਦਿੱਤੀ ਤਾਂ ਉਸ ਦੇ ਮਾਂ-ਬਾਪ ਨੂੰ ਉਸ ਦੇ ਵਿਆਹ ਦਾ ਖਿਆਲ ਤੰਗ ਕਰਨ ਲੱਗਿਆ। ਪਰ ਬੀਨਾ ਕਿਸੇ ਇਸ ਤਰ੍ਹਾਂ ਹੀ ਰਾਹ ਜਾਂਦੇ ਵਿਅਕਤੀ ਦੇ ਨਾਲ ਵਿਆਹ ਨਹੀਂ ਕਰਨਾ ਚਾਹੁੰਦੀ ਸੀ। ਉਸ ਨੂੰ ਲਵ ਮੈਰਿਜ ਕਰਨ ਦਾ ਸ਼ੌਂਕ ਸੀ ਅਤੇ ਉਹ ਚਾਹੁੰਦੀ ਸੀ ਕਿ ਜਿਸ ਲੜਕੇ ਦੇ ਨਾਲ ਉਸ ਦਾ ਵਿਆਹ ਹੋਵੇ, ਉਹ ਘੱਟੋ ਘੱਟ ਉਸ ਦੇ ਲਈ ਦਿਲ ਦੇ ਵਿੱਚ ਕੁਝ ਭਾਵਨਾਵਾਂ ਤਾਂ ਰੱਖਦਾ ਹੋਵੇ। ਪਰ ਉਹਨਾਂ ਦੇ ਪਰਿਵਾਰ ਦੇ ਵਿੱਚ ਪਸੰਦੀਦਾ ਵਿਆਹ ਕਰਨ ਦੇ ਲਈ ਸਭ ਵਿਰੁੱਧ ਸਨ। ਜੇਕਰ ਲੜਕਾ ਲੜਕੀ ਆਪਣੀ ਪਸੰਦ ਦੱਸਦੇ ਤਾਂ ਉਹਨਾਂ ਨੂੰ ਬੇਸ਼ਰਮ ਕਿਹਾ ਜਾਂਦਾ ਸੀ ਅਤੇ ਸਾਰੇ ਉਹਨਾਂ ਦੇ ਮਾਂ-ਬਾਪ ਦੀ ਪਰਵਰਿਸ਼ ਤੇ ਉਂਗਲੀ ਚੱਕਦੇ ਅਤੇ ਉਹਨਾਂ ਨੂੰ ਬੁਰਾ ਭਲਾ ਕਹਿੰਦੇ। ਇਸ ਕਰਕੇ ਬੀਨਾ ਨੂੰ ਵੀ ਇਹ ਆਜ਼ਾਦੀ ਨਹੀਂ ਸੀ ਕਿ ਉਹ ਆਪਣੀ ਇੱਛਾ ਜਾਂ ਆਪਣੀ ਪਸੰਦ ਨੂੰ ਦੱਸ ਸਕੇ। ਉਸ ਦੇ ਮਾਂ-ਬਾਪ ਵੀ ਪਰਿਵਾਰ ਅਤੇ ਖਾਨਦਾਨ ਵਾਲਿਆਂ ਦੇ ਦਬਾਅ ਦਾ ਸ਼ਿਕਾਰ ਸਨ। ਵੈਸੇ ਵੀ ਉਸ ਦੀ ਜ਼ਿੰਦਗੀ ਦੇ ਵਿੱਚ ਕੋਈ ਅਜਿਹਾ ਆਦਮੀ ਨਹੀਂ ਸੀ ਜਿਸ ਦੇ ਲਈ ਉਸ ਦੇ ਦਿਲ ਵਿੱਚ ਭਾਵਨਾਵਾਂ ਹੁੰਦੀਆਂ ਜਾਂ ਜਿਸ ਦੇ ਲਈ ਉਹ ਆਪਣੇ ਪਰਿਵਾਰ ਦੇ ਨਾਲ ਬਗਾਵਤ ਕਰਦੀ। ਪਰ ਫਿਲਹਾਲ ਉਸ ਨੇ ਆਪਣੇ ਮਾਂ-ਬਾਪ ਨੂੰ ਇਹ ਕਹਿ ਕੇ ਟਾਲ ਦਿੱਤਾ ਸੀ ਕਿ ਉਹ ਇੰਨੀ ਜਲਦੀ ਵਿਆਹ ਨਹੀਂ ਕਰਨਾ ਚਾਹੁੰਦੀ, ਉਹ ਅੱਗੇ ਪੜ੍ਹਨਾ ਚਾਹੁੰਦੀ ਹੈ। ਉਸ ਦੇ ਪਾਪਾ ਵੀ ਆਪਣੀ ਬੇਟੀ ਨੂੰ ਪੜ੍ਹਾਉਣ ਦੇ ਹੱਕ ਦੇ ਵਿੱਚ ਸਨ। ਇਸ ਕਰਕੇ ਚੰਗਾ ਰਿਸ਼ਤਾ ਨਾ ਮਿਲਣ ਤੱਕ ਉਹਨਾਂ ਨੇ ਬੀਨਾ ਨੂੰ ਅੱਗੇ ਪੜ੍ਹਾਉਣ ਦਾ ਇਰਾਦਾ ਕਰ ਲਿਆ ਸੀ ਅਤੇ ਉਸ ਦਾ 13ਵੀਂ ਕਲਾਸ ਦੇ ਵਿੱਚ ਦਾਖਲਾ ਵੀ ਕਰਵਾ ਦਿੱਤਾ ਸੀ। ਬੀਨਾ ਇੱਕ ਹੁਸ਼ਿਆਰ ਲੜਕੀ ਸੀ। ਉਹ ਹਮੇਸ਼ਾ ਚੰਗੇ ਨੰਬਰ ਪ੍ਰਾਪਤ ਕਰਦੀ ਸੀ। ਉਸ ਦਾ ਦਿੱਲੀ ਦੇ ਇੱਕ ਵੱਡੇ ਸ਼ਹਿਰ ਦੇ ਵਿੱਚ ਵੱਡੇ ਕਾਲਜ ਵਿੱਚ ਦਾਖਲਾ ਵੀ ਹੋ ਗਿਆ ਸੀ। ਬੀਨਾ ਆਪਣੇ ਪਾਪਾ ਦੇ ਇਸ ਫੈਸਲੇ ਤੇ ਬਹੁਤ ਖੁਸ਼ ਸੀ ਕਿ ਉਹਨਾਂ ਦੇ ਵਿਆਹ ਦਾ ਇਰਾਦਾ ਬਦਲ ਦਿੱਤਾ ਸੀ ਅਤੇ ਉਸ ਨੇ ਫਿਰ ਇੱਕ ਨਵੇਂ ਸਿਰੇ ਤੋਂ ਪੜ੍ਹਾਈ ਸ਼ੁਰੂ ਕਰ ਦਿੱਤੀ ਸੀ। ਉਹ ਰੋਜ਼ਾਨਾ ਆਪਣੀਆਂ ਸਹੇਲੀਆਂ ਦੇ ਨਾਲ ਕਾਲਜ ਜਾਂਦੀ ਅਤੇ ਬਹੁਤ ਜ਼ਿਆਦਾ ਮਜ਼ੇ ਕਰਦੀ। ਹਰ ਕੋਈ ਬੀਨਾ ਦੀ ਕਿਸਮਤ ਤੇ ਮੱਚਦਾ ਸੀ। ਬੀਨਾ ਨਾ ਸਿਰਫ ਖੂਬਸੂਰਤ ਸੀ, ਹਸੀਨਾ ਵੀ ਸੀ, ਬਲਕਿ ਉਸ ਦੇ ਕੋਲ ਕਿਸੇ ਚੀਜ਼ ਦੀ ਵੀ ਕੋਈ ਕਮੀ ਨਹੀਂ ਸੀ। ਕਾਲਜ ਦੇ ਵਿੱਚ ਹਰ ਇੱਕ ਕੁੜੀ ਉਸ ਨੂੰ ਬਹੁਤ ਧਿਆਨ ਦੇ ਨਾਲ ਦੇਖਦੀ ਸੀ।
ਅਤੇ ਉਸ ਦੇ ਨਾਲ ਦੋਸਤੀ ਦੀ ਇੱਛਾ ਰੱਖਦੀ ਸੀ। ਅਤੇ ਫਿਰ ਇੱਕ ਦਿਨ ਕਾਲਜ ਤੋਂ ਵਾਪਸ ਮੁੜਦੇ ਸਮੇਂ ਉਹ ਇੱਕ ਕਾਰ ਦੇ ਨਾਲ ਟਕਰਾਉਂਦੀ ਟਕਰਾਉਂਦੀ ਬਚੀ। ਉਹ ਇੱਕ ਕਾਲੇ ਰੰਗ ਦੀ ਬਹੁਤ ਵੱਡੀ ਸਾਰੀ ਕਾਰ ਸੀ ਜੋ ਅਚਾਨਕ ਸੜਕ ਤੇ ਆਈ ਸੀ ਅਤੇ ਬੀਨਾ ਦਾ ਐਕਸੀਡੈਂਟ ਹੁੰਦੇ ਹੁੰਦੇ ਰਹਿ ਗਿਆ। ਬੀਨਾ ਹਮੇਸ਼ਾ ਤੋਂ ਹੀ ਬਹੁਤ ਗੁੱਸੇ ਵਾਲੀ ਲੜਕੀ ਸੀ, ਇਸ ਕਰਕੇ ਉਹ ਗੁੱਸੇ ਦੇ ਵਿੱਚ ਆਪਣਾ ਬੈਗ ਕਾਰ ਦੇ ਬੋਨਟ ਤੇ ਮਾਰ ਕੇ ਕਾਰ ਦੇ ਦਰਵਾਜ਼ੇ ਕੋਲ ਪਹੁੰਚ ਗਈ ਅਤੇ ਕਾਰ ਦਾ ਸ਼ੀਸ਼ਾ ਖੜਕਾਉਣ ਲੱਗੀ। ਕਾਲੇ ਰੰਗ ਦਾ ਸ਼ੀਸ਼ਾ ਹੇਠਾਂ ਉਤਰਿਆ ਤਾਂ ਉਹ ਅੰਦਰ ਬੈਠੇ ਨੌਜਵਾਨ ਲੜਕੇ ਦੇ ਵੱਲ ਦੇਖਦੀ ਹੀ ਰਹਿ ਗਈ ਸੀ। ਉਹ ਇੱਕ ਗੋਰਾ ਚਿੱਟਾ ਖੂਬਸੂਰਤ ਨੌਜਵਾਨ ਸੀ। ਉਸ ਲੜਕੇ ਨੇ ਆਪਣੀਆਂ ਵੱਡੀਆਂ ਵੱਡੀਆਂ ਅੱਖਾਂ ਦੇ ਨਾਲ ਬੀਨਾ ਨੂੰ ਦੇਖਦੇ ਹੋਏ ਉਸ ਤੋਂ ਮਾਫ਼ੀ ਮੰਗੀ ਸੀ। ਬੀਨਾ ਇਹ ਸੋਚ ਕੇ ਗੁੱਸੇ ਦੇ ਵਿੱਚ ਕਾਰ ਦੇ ਦਰਵਾਜ਼ੇ ਕੋਲ ਆਈ ਸੀ, ਉਹ ਕਾਰ ਵਾਲੇ ਨਾਲ ਝਗੜਾ ਕਰੇਗੀ, ਪਰ ਜਦੋਂ ਬੀਨਾ ਨੇ ਉਸ ਲੜਕੇ ਨੂੰ ਦੇਖਿਆ ਤਾਂ ਉਹ ਉਸ ਨੂੰ ਦੇਖਦੀ ਹੀ ਰਹਿ ਗਈ ਅਤੇ ਇਸ ਤਰ੍ਹਾਂ ਹੀ ਉਹ ਇੱਕ ਦੂਜੇ ਨਾਲ ਗੱਲ ਕਰਨ ਲੱਗੇ ਅਤੇ ਇੱਕ ਦੂਜੇ ਦੇ ਪਿਆਰ ਵਿੱਚ ਡੁੱਬ ਗਏ। ਅਤੇ ਜਦੋਂ ਬੀਨਾ ਦੇ ਘਰ ਉਸ ਦੇ ਰਿਸ਼ਤੇ ਦੀ ਗੱਲ ਹੋਣ ਲੱਗੀ ਤਾਂ ਬੀਨਾ ਬਾਰ-ਬਾਰ ਅਰਮਾਨ ਨੂੰ ਕਹਿਣ ਲੱਗੀ ਕਿ ਉਹ ਉਸ ਦੇ ਘਰ ਰਿਸ਼ਤਾ ਭੇਜ ਦੇਵੇ। ਅਰਮਾਨ ਨੇ ਹਾਮੀ ਭਰ ਦਿੱਤੀ ਸੀ ਕਿ ਜਲਦੀ ਹੀ ਉਹ ਆਪਣਾ ਰਿਸ਼ਤਾ ਭੇਜ ਦੇਵੇਗਾ। 2 ਦਿਨ ਹੋਏ ਸਨ ਕਿ ਅਚਾਨਕ ਹੀ ਉਹਨਾਂ ਦੇ ਘਰ ਦੇ ਵਿੱਚ ਉਸ ਦੇ ਵਿਆਹ ਦੀ ਗੱਲ ਚੱਲ ਪਈ। ਬੀਨਾ ਤਾਂ ਪਰੇਸ਼ਾਨ ਹੋ ਗਈ। ਉਸ ਦੇ ਪਾਪਾ ਦੱਸ ਰਹੇ ਸਨ ਕਿ ਉਸ ਦੇ ਕਿਸੇ ਪਹਿਚਾਣ ਵਾਲੇ ਨੇ ਇੱਕ ਵੱਡੇ ਕਾਰੋਬਾਰੀ ਦੇ ਬੇਟੇ ਦੇ ਰਿਸ਼ਤੇ ਦੀ ਦੱਸ ਪਾਈ ਹੈ। ਸਾਡੀ ਕਾਸਟ ਦੇ ਹੀ ਲੋਕ ਹਨ, ਬਹੁਤ ਚੰਗੇ ਅਤੇ ਪੈਸੇ ਵਾਲੇ ਹਨ। ਮੈਂ ਸੋਚ ਰਿਹਾ ਹਾਂ ਕਿ ਬੀਨਾ ਦੇ ਰਿਸ਼ਤੇ ਦੇ ਲਈ ਉਹਨਾਂ ਨੂੰ ਘਰ ਬੁਲਾ ਲਵਾਂ। ਜਦੋਂ 2-4 ਮੁਲਾਕਾਤਾਂ ਹੋਣਗੀਆਂ ਤਾਂ ਫਿਰ ਰਿਸ਼ਤੇ ਦੇ ਬਾਰੇ ਵੀ ਸੋਚ ਲਵਾਂਗੇ। ਇਹ ਸੁਣ ਕੇ ਬੀਨਾ ਬਹੁਤ ਜ਼ਿਆਦਾ ਘਬਰਾ ਗਈ ਸੀ ਕਿ ਜੇਕਰ ਉਸ ਦੇ ਪਾਪਾ ਨੇ ਉਹਨਾਂ ਲੋਕਾਂ ਨੂੰ ਬੁਲਾ ਲਿਆ ਤਾਂ ਕੀ ਹੋਵੇਗਾ। ਉਹ ਤਾਂ ਆਪਣੀ ਪਸੰਦ ਵੀ ਨਹੀਂ ਦੱਸ ਸਕਦੀ ਸੀ। ਉਸ ਨੇ ਅਰਮਾਨ ਨੂੰ ਫੋਨ ਮਿਲਾਇਆ ਤਾਂ ਦੂਜੇ ਪਾਸੇ ਅਰਮਾਨ ਨੇ ਉਸ ਨੂੰ ਇੱਕ ਨਵਾਂ ਮਸਲਾ ਸੁਣਾ ਦਿੱਤਾ। ਕਹਿਣ ਲੱਗਿਆ ਕਿ ਮੈਂ ਕੁਝ ਦਿਨਾਂ ਦੇ ਲਈ ਬਾਹਰਲੇ ਦੇਸ਼ ਜਾਣਾ ਹੈ, ਜਦੋਂ ਮੈਂ ਵਾਪਸ ਆਵਾਂਗਾ ਤਾਂ ਤੁਹਾਡੇ ਲਈ ਰਿਸ਼ਤਾ ਭੇਜਾਂਗਾ। ਉਦੋਂ ਤੱਕ ਤੁਸੀਂ ਕਿਸੇ ਤਰ੍ਹਾਂ ਆਪਣੇ ਘਰ ਵਾਲਿਆਂ ਨੂੰ ਸੰਭਾਲ ਲਓ। ਇਹ ਸੁਣ ਕੇ ਬੀਨਾ ਬਹੁਤ ਜ਼ਿਆਦਾ ਟੁੱਟ ਗਈ ਅਤੇ ਉਸ ਦੇ ਨਾਲ ਝਗੜਾ ਕਰਨ ਲੱਗੀ। ਪਰ ਅਰਮਾਨ ਦੇ ਕੁਝ ਮਸਲੇ ਸਨ। ਉਹ ਬਸ ਕੁਝ ਸਮੇਂ ਦੀ ਮੋਹਲਤ ਮੰਗ ਰਿਹਾ ਸੀ। ਬੀਨਾ ਦੇ ਕੋਲ ਇਸ ਤੋਂ ਬਿਨਾਂ ਕੋਈ ਰਾਸਤਾ ਨਹੀਂ ਸੀ ਕਿ ਉਹ ਉਸ ਨੂੰ ਕੁਝ ਦਿਨਾਂ ਦੀ ਮੋਹਲਤ ਦੇ ਦਿੰਦੀ। ਉਸ ਨੇ ਸੋਚਿਆ ਸੀ ਕਿ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਆਪਣੇ ਪਾਪਾ ਨੂੰ ਇਸ ਰਿਸ਼ਤੇ ਤੋਂ ਰੋਕ ਲਵੇਗੀ। ਅਤੇ ਫਿਰ 2 ਦਿਨਾਂ ਬਾਅਦ ਜਦੋਂ ਉਸ ਦੇ ਪਾਪਾ ਨੇ ਉਸ ਦੇ ਨਾਲ ਇਹ ਰਿਸ਼ਤੇ ਦਾ ਜ਼ਿਕਰ ਕੀਤਾ ਤਾਂ ਉਹ ਚੁੱਪ ਹੋ ਗਈ। ਕਹਿਣ ਲੱਗੀ, ਪਾਪਾ, ਵਿਆਹ ਦੀ ਇੰਨੀ ਕੀ ਜਲਦੀ ਹੈ, ਹਜੇ ਤਾਂ ਮੈਂ ਪੜ੍ਹ ਰਹੀ ਹਾਂ। ਉਸ ਨੇ ਕਿਹਾ ਕਿ ਉਹ ਲੋਕ ਤੁਹਾਨੂੰ ਵਿਆਹ ਤੋਂ ਬਾਅਦ ਵੀ ਪੜ੍ਹਾਉਣਗੇ, ਤੁਹਾਡੀ ਪੜ੍ਹਾਈ ਦਾ ਕੋਈ ਨੁਕਸਾਨ ਨਹੀਂ ਹੋਵੇਗਾ। ਇੰਨਾ ਅਮੀਰ ਅਤੇ ਪੈਸੇ ਵਾਲਾ ਲੜਕਾ ਦੁਬਾਰਾ ਨਹੀਂ ਮਿਲੇਗਾ ਅਤੇ ਮੈਂ ਉਹਨਾਂ ਲੋਕਾਂ ਨੂੰ ਅੱਜ ਸ਼ਾਮ ਨੂੰ ਹੀ ਘਰ ਬੁਲਾ ਰਿਹਾ ਹਾਂ। ਬੀਨਾ ਦੇ ਸਾਹ ਇੱਕਦਮ ਹੀ ਰੁਕ ਗਏ ਸਨ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਉਹ ਕਿਵੇਂ ਆਪਣੇ ਪਾਪਾ ਨਾਲ ਗੱਲ ਕਰੇ ਕਿ ਇੰਨੇ ਸਮੇਂ ਦੇ ਵਿੱਚ ਹੀ ਉਸ ਦੇ ਪਾਪਾ ਉਸ ਦੀ ਮਾਂ ਨੂੰ ਦੱਸਣ ਲੱਗੇ ਕਿ ਹਰੀਮ ਟੈਕਸਟਾਈਲ ਦੇ ਮਾਲਕ ਦਾ ਬੇਟਾ ਹੈ ਅਰਮਾਨ, ਬਹੁਤ ਹੀ ਕਾਬਲ ਅਤੇ ਹੋਣਹਾਰ ਬੱਚਾ ਹੈ। ਪੂਰੀ ਟੈਕਸਟਾਈਲ ਮਿਲ ਉਹੀ ਸੰਭਾਲ ਰਿਹਾ ਹੈ। ਇਸ ਤਰ੍ਹਾਂ ਦੇ ਰਿਸ਼ਤੇ ਰੋਜ਼-ਰੋਜ਼ ਕਿੱਥੇ ਮਿਲਦੇ ਹਨ? ਇਸ ਕਰਕੇ ਬਹੁਤ ਚੰਗੀ ਤਰ੍ਹਾਂ ਤਿਆਰੀ ਕਰਨਾ, ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਹੋਣੀ ਚਾਹੀਦੀ। ਤਾਂ ਪਾਪਾ ਆਪਣਾ ਹੁਕਮ ਸੁਣਾ ਕੇ ਨਿਕਲ ਗਏ ਸਨ, ਜਦੋਂ ਕਿ ਅਰਮਾਨ ਦਾ ਨਾਮ ਸੁਣ ਕੇ ਬੀਨਾ ਤਾਂ ਖੁਸ਼ੀ ਨਾਲ ਪਾਗਲ ਹੋ ਗਈ ਸੀ। ਅਰਮਾਨ ਨੇ ਉਸ ਨੂੰ ਇਸ ਬਾਰੇ ਹੀ ਤਾਂ ਦੱਸਿਆ ਸੀ ਕਿ ਉਸ ਦੇ ਬਾਪ ਦੀ ਇੱਕ ਟੈਕਸਟਾਈਲ ਮਿਲ ਹੈ ਅਤੇ ਉਹ ਇਸੇ ਦੇ ਹੀ ਸਿਲਸਿਲੇ ਦੇ ਵਿੱਚ ਬਾਹਰਲੇ ਦੇਸ਼ ਜਾਣ ਦੀ ਗੱਲ ਕਰ ਰਿਹਾ ਸੀ। ਅਚਾਨਕ ਹੀ ਬੀਨਾ ਦਾ ਦਿਲ ਖੁਸ਼ੀ ਨਾਲ ਪਾਗਲ ਹੋਣ ਲੱਗਿਆ ਸੀ। ਬਹੁਤ ਜਲਦੀ ਨਾਲ ਕਮਰੇ ਦੇ ਵੱਲ ਭੱਜੀ ਅਤੇ ਅਰਮਾਨ ਨੂੰ ਫੋਨ ਮਿਲਾਇਆ, ਪਰ ਉਸ ਦਾ ਨੰਬਰ ਬੰਦ ਆ ਰਿਹਾ ਸੀ। ਅਤੇ ਫਿਰ ਉਸ ਨੂੰ ਯਾਦ ਆਇਆ ਕਿ ਅਰਮਾਨ ਨੇ ਕਿਹਾ ਸੀ ਕਿ ਜਿੰਨੇ ਦਿਨ ਉਹ ਬਾਹਰ ਰਹੇਗਾ, ਉਸ ਦਾ ਫੋਨ ਬੰਦ ਰਹੇਗਾ। ਬੀਨਾ ਨੂੰ ਅਰਮਾਨ ਤੇ ਬਹੁਤ ਪਿਆਰ ਆ ਰਿਹਾ ਸੀ, ਇਸ ਲਈ ਉਸ ਨੇ ਬਹੁਤ ਚਲਾਕੀ ਦੇ ਨਾਲ ਉਸ ਲਈ ਰਿਸ਼ਤਾ ਵੀ ਭਜਵਾ ਦਿੱਤਾ ਸੀ ਅਤੇ ਉਸ ਨੂੰ ਪਤਾ ਵੀ ਨਹੀਂ ਲੱਗਣ ਦਿੱਤਾ ਸੀ। ਉਸ ਨੂੰ ਤਾਂ ਬਸ ਅਰਮਾਨ ਦੀ ਵਾਪਸੀ ਦਾ ਇੰਤਜ਼ਾਰ ਸੀ ਕਿ ਜਦੋਂ ਉਹ ਇਸ ਗੱਲ ਤੇ ਉਸ ਦੇ ਨਾਲ ਇੱਕ ਪਿਆਰ ਭਰੀ ਲੜਾਈ ਲੜੇਗੀ। ਬੀਨਾ ਨੂੰ ਲੱਗਿਆ ਕਿ ਸ਼ਾਇਦ ਕਿਸਮਤ ਨੇ ਉਹਨਾਂ ਦੇ ਰਾਸਤੇ ਮਿਲਾ ਦਿੱਤੇ ਹਨ ਅਤੇ ਕੁਦਰਤੀ ਤੌਰ ਤੇ ਹੀ ਉਸ ਦੇ ਪਾਪਾ ਨੇ ਇਹ ਰਿਸ਼ਤਾ ਉਸ ਦੇ ਲਈ ਭਜਵਾ ਦਿੱਤਾ ਹੈ। ਉਹ ਆਪਣੀ ਇਸ ਖੁਸ਼ਕਿਸਮਤੀ ਤੇ ਬਹੁਤ ਜ਼ਿਆਦਾ ਹੈਰਾਨ ਵੀ ਸੀ ਅਤੇ ਖੁਸ਼ ਵੀ ਸੀ। ਉਸ ਨੇ ਜਲਦੀ ਨਾਲ ਆਪਣੀਆਂ ਸਾਰੀਆਂ ਦੋਸਤਾਂ ਨੂੰ ਫੋਨ ਲਗਾਇਆ ਤੇ ਉਹਨਾਂ ਨੂੰ ਦੱਸ ਦਿੱਤਾ ਕਿ ਉਸ ਦੇ ਲਈ ਅਰਮਾਨ ਦਾ ਰਿਸ਼ਤਾ ਆਇਆ ਹੈ ਅਤੇ ਉਹ ਵੀ ਉਸ ਦੇ ਪਾਪਾ ਦੀ ਮਰਜ਼ੀ ਦੇ ਨਾਲ। ਇਹ ਸੁਣ ਕੇ ਉਸ ਦੀਆਂ ਸਾਰੀਆਂ ਸਹੇਲੀਆਂ ਬਹੁਤ ਖੁਸ਼ ਹੋਈਆਂ ਅਤੇ ਉਸੇ ਸ਼ਾਮ ਹੀ ਉਸ ਦੇ ਮਾਤਾ-ਪਿਤਾ ਉਸ ਦਾ ਰਿਸ਼ਤਾ ਲੈ ਕੇ ਘਰ ਆ ਗਏ। ਉਹੀ ਵੱਡੀ ਸਾਰੀ ਗੱਡੀ ਦਰਵਾਜ਼ੇ ਤੇ ਆ ਕੇ ਰੁਕੀ, ਜਿਸ ਨੂੰ ਦੇਖ ਕੇ ਬੀਨਾ ਰਾਸਤਾ ਭੁੱਲ ਜਾਂਦੀ ਸੀ। ਉਸ ਨੂੰ ਪੂਰਾ ਯਕੀਨ ਹੋ ਗਿਆ ਸੀ ਕਿ ਆਉਣ ਵਾਲਾ ਰਿਸ਼ਤਾ ਅਰਮਾਨ ਦਾ ਹੀ ਹੈ। ਉਹ ਬਹੁਤ ਖੁਸ਼ੀ ਦੇ ਨਾਲ ਅਤੇ ਚੰਗੀ ਤਰ੍ਹਾਂ ਤਿਆਰ ਹੋਈ ਸੀ। ਆਪਣੇ ਆਪ ਨੂੰ ਬਹੁਤ ਸਜਾਇਆ ਸੀ ਅਤੇ ਉਹਨਾਂ ਲੋਕਾਂ ਦੇ ਸਾਹਮਣੇ ਆ ਗਈ। ਉਹਨਾਂ ਲੋਕਾਂ ਨੇ ਬੀਨਾ ਨੂੰ ਪਹਿਲੀ ਹੀ ਨਿਗਾਹ ਦੇ ਵਿੱਚ ਪਸੰਦ ਕਰ ਲਿਆ। ਉਹਨਾਂ ਲੋਕਾਂ ਨੂੰ ਵਿਆਹ ਦੀ ਜਲਦੀ ਸੀ, ਇਸ ਕਰਕੇ ਜਲਦੀ ਨਾਲ ਰਿਸ਼ਤਾ ਪੱਕਾ ਕਰ ਦਿੱਤਾ। ਫਿਰ ਅਰਮਾਨ ਦੇ ਪਿਤਾ ਨੇ ਦੱਸਿਆ ਕਿ ਮੇਰਾ ਬੇਟਾ ਦੁਬਈ ਗਿਆ ਹੋਇਆ ਹੈ, ਬਸ 10 ਦਿਨਾਂ ਬਾਅਦ ਉਹ ਵਾਪਸ ਆਵੇਗਾ ਤਾਂ ਅਸੀਂ ਬਹੁਤ ਧੂਮ-ਧਾਮ ਦੇ ਨਾਲ ਵਿਆਹ ਕਰ ਦੇਵਾਂਗੇ। ਇਹ ਸੁਣ ਕੇ ਤਾਂ ਬੀਨਾ ਸ਼ਰਮਾ ਗਈ ਅਤੇ ਆਪਣੇ ਕਮਰੇ ਵਿੱਚ ਚਲੀ ਗਈ। ਉਸ ਨੇ ਦੁਪੱਟਾ ਉਤਾਰ ਕੇ ਸੁੱਟਿਆ ਅਤੇ ਬੈੱਡ ਤੇ ਚੜ੍ਹ ਕੇ ਨੱਚਣ ਲੱਗੀ। ਉਹ ਖੁਸ਼ੀ ਨਾਲ ਪਾਗਲ ਹੋ ਰਹੀ ਸੀ, ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਕੁਝ ਹੀ ਸਮੇਂ ਬਾਅਦ ਉਸ ਦੀ ਮਾਂ ਕਮਰੇ ਦੇ ਵਿੱਚ ਆਈ। ਉਹ ਆਪਣੀ ਬੇਟੀ ਨੂੰ ਪਾਗਲਾਂ ਦੀ ਤਰ੍ਹਾਂ ਨੱਚਦਾ ਦੇਖ ਕੇ ਹੈਰਾਨ ਰਹਿ ਗਈ। ਬੀਨਾ ਆਪਣੀ ਮਾਂ ਦੇ ਗਲੇ ਲੱਗ ਗਈ ਅਤੇ ਕਹਿਣ ਲੱਗੀ, ਮਾਂ, ਮੈਂ ਦੁਲਹਨ ਬਣਾਂਗੀ ਅਤੇ ਵਿਆਹ ਕਰਕੇ ਚਲੀ ਜਾਵਾਂਗੀ। ਉਸ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਚਮਕ ਸੀ। ਉਸ ਨੇ ਆਪਣੀ ਬੇਟੀ ਦੇ ਸਿਰ ਤੇ ਹੱਥ ਮਾਰਿਆ ਤੇ ਕਹਿਣ ਲੱਗੀ ਕਿ ਬਹੁਤ ਬੇਸ਼ਰਮ ਹੈ, ਇਸ ਦਾ ਰਿਸ਼ਤਾ ਪੱਕਾ ਨਹੀਂ ਹੋਇਆ ਤੇ ਇਹ ਵਿਦਾ ਹੋਣ ਦੇ ਸੁਪਨੇ ਦੇਖ ਰਹੀ ਹੈ। ਪਹਿਲਾਂ ਤਾਂ ਤੁਸੀਂ ਵਿਆਹ ਨਹੀਂ ਕਰਨਾ ਸੀ ਅਤੇ ਹੁਣ ਤੁਹਾਡੀ ਖੁਸ਼ੀ ਸੰਭਾਲੀ ਨਹੀਂ ਜਾ ਰਹੀ। ਬੀਨਾ ਦੀ ਮਾਂ ਆਪਣੀ ਬੇਟੀ ਨੂੰ ਖੁਸ਼ ਦੇਖ ਕੇ ਖੁਦ ਵੀ ਖੁਸ਼ ਹੋ ਗਈ ਸੀ। ਫਿਰ ਬੀਨਾ ਦੀ ਮਾਂ ਨੇ ਦੱਸਿਆ ਕਿ ਵਿਆਹ 15 ਤਾਰੀਖ ਦਾ ਪੱਕਾ ਹੋਇਆ ਹੈ, ਬਸ ਆਪਣੇ ਕੋਲ 10-15 ਦਿਨ ਹੀ ਹਨ, ਇਸ ਕਰਕੇ ਬਹੁਤ ਤੇਜ਼ੀ ਦੇ ਨਾਲ ਤਿਆਰੀਆਂ ਕਰਨੀਆਂ ਪੈਣਗੀਆਂ। ਬੀਨਾ ਨੇ ਆਪਣੀ ਮਾਂ ਨੂੰ ਯਕੀਨ ਦਿਵਾਇਆ ਕਿ ਉਹ ਉਹਨਾਂ ਦੀ ਪੂਰੀ ਮਦਦ ਕਰੇਗੀ ਅਤੇ ਫਿਰ ਦੋਵੇਂ ਮਾਂ ਬੇਟੀ ਨੇ ਮਿਲ ਕੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ। ਹਾਲਾਂਕਿ ਅਰਮਾਨ ਦੇ ਨਾਲ ਉਸ ਦਾ ਦੁਬਾਰਾ ਸੰਪਰਕ ਨਹੀਂ ਹੋ ਸਕਿਆ ਸੀ, ਕਿਉਂਕਿ ਉਹ ਦੇਸ਼ ਦੇ ਵਿੱਚ ਸੀ ਹੀ ਨਹੀਂ ਅਤੇ ਉਸ ਦਾ ਫੋਨ ਲਗਾਤਾਰ ਬੰਦ ਆ ਰਿਹਾ ਸੀ। ਬੀਨਾ ਨੇ ਵੀ ਸੋਚ ਲਿਆ ਸੀ ਕਿ ਚਲੋ ਕੋਈ ਗੱਲ ਨਹੀਂ, ਸਾਰਾ ਪਿਆਰ, ਸਾਰੀਆਂ ਖੁਸ਼ੀਆਂ ਵਿਆਹ ਦੀ ਪਹਿਲੀ ਰਾਤ ਹੀ ਜ਼ਾਹਿਰ ਕਰ ਦਿਆਂਗੇ। ਅਰਮਾਨ ਦੀਆਂ ਬਾਹਾਂ ਵਿੱਚ ਜਾ ਕੇ ਉਸ ਨੂੰ ਆਪਣੇ ਪਿਆਰ ਦਾ ਇਜ਼ਹਾਰ ਕਰਾਂਗੀ ਅਤੇ ਉਸ ਨੂੰ ਦੱਸਾਂਗੀ ਕਿ ਮੈਂ ਉਸ ਨੂੰ ਕਿੰਨਾ ਮਿਸ ਕੀਤਾ ਸੀ। ਫੇਰ ਦਿਨ ਐਵੇਂ ਹੀ ਲੰਘਦੇ ਗਏ। ਫੇਰ ਦਿਨ ਐਵੇਂ ਹੀ ਲੰਘਦੇ ਗਏ ਅਤੇ ਵਿਆਹ ਦਾ ਦਿਨ ਵੀ ਆ ਗਿਆ, ਪਰ ਇਹਨਾਂ ਨੇ ਨਾ ਤਾਂ ਅਰਮਾਨ ਦੀ ਤਸਵੀਰ ਦੇਖੀ ਅਤੇ ਨਾ ਹੀ ਉਸ ਦੇ ਨਾਲ ਕੋਈ ਮੁਲਾਕਾਤ ਕੀਤੀ ਸੀ, ਕਿਉਂਕਿ ਉਸ ਨੂੰ ਇਹਨਾਂ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੀ ਨਹੀਂ ਸੀ, ਕਿਉਂਕਿ ਉਹ ਤਾਂ ਪਤਾ ਨਹੀਂ ਕਿੰਨੀ ਵਾਰ ਅਰਮਾਨ ਨੂੰ ਮਿਲ ਚੁੱਕੀ ਸੀ। ਇਸ ਕਰਕੇ ਉਹ ਖੁਸ਼ੀ-ਖੁਸ਼ੀ ਦੁਲਹਨ ਬਣ ਕੇ ਬੈਠ ਗਈ। ਥੋੜੇ ਸਮੇਂ ਬਾਅਦ ਕਾਜੀ ਸਾਹਿਬ ਆਏ ਅਤੇ ਉਸ ਨੇ ਅਰਮਾਨ ਦਾ ਨਾਮ ਸੁਣਦੇ ਹੀ ਕਬੂਲ ਹੈ ਕਹਿ ਕੇ ਦਸਤਖਤ ਕਰ ਦਿੱਤੇ ਅਤੇ ਹਮੇਸ਼ਾ ਦੇ ਲਈ ਆਪਣੇ ਆਪ ਨੂੰ ਅਰਮਾਨ ਦੇ ਹਵਾਲੇ ਕਰ ਦਿੱਤਾ। ਬਹੁਤ ਧੂਮ-ਧਾਮ ਦੇ ਨਾਲ ਬਰਾਤ ਆਈ ਸੀ ਅਤੇ ਇਸੇ ਤਰ੍ਹਾਂ ਹੀ ਉਹ ਵਿਦਾ ਹੋ ਕੇ ਆਪਣੇ ਘਰ ਦੇ ਵਿੱਚ ਪਹੁੰਚ ਗਈ ਸੀ। ਹਜੇ ਤੱਕ ਉਸ ਨੇ ਆਪਣੇ ਦੁਲਹੇ ਨੂੰ ਨਹੀਂ ਦੇਖਿਆ ਸੀ। ਹਾਲਾਂਕਿ ਉਹ ਇਸ ਪਲ ਦੇ ਲਈ ਬਹੁਤ ਜ਼ਿਆਦਾ ਉਤਸੁਕ ਸੀ।
ਜਦੋਂ ਅਰਮਾਨ ਉਸ ਦੇ ਸਾਹਮਣੇ ਆਵੇਗਾ ਅਤੇ ਉਹ ਉਸ ਦੇ ਕੰਨ ਖਿੱਚੇਗੀ। ਬੀਨਾ ਨੂੰ ਕਮਰੇ ਦੇ ਵਿੱਚ ਬੈਠੇ ਹੋਏ ਕਾਫੀ ਸਮਾਂ ਹੋ ਗਿਆ ਸੀ, ਪਰ ਅਰਮਾਨ ਕਮਰੇ ਦੇ ਵਿੱਚ ਨਹੀਂ ਆਇਆ ਸੀ। ਉਸ ਨੇ ਥੱਕੀ ਹੋਈ ਨੇ ਬੈੱਡ ਦੇ ਨਾਲ ਢੂਈ ਲਗਾ ਲਈ ਅਤੇ ਸੋਚਣ ਲੱਗੀ ਕਿ ਜਦੋਂ ਅਰਮਾਨ ਉਸ ਨੂੰ ਦੁਲਹਨ ਬਣੀ ਦੇਖੇਗਾ ਤਾਂ ਉਸ ਨੂੰ ਦੇਖ ਕੇ ਉਹ ਬੁਰੀ ਤਰ੍ਹਾਂ ਪਾਗਲ ਹੋ ਜਾਵੇਗਾ। ਵਿਆਹ ਦੇ ਵਿੱਚ ਆਏ ਹਰ ਇੱਕ ਮਹਿਮਾਨ ਨੇ ਉਸ ਦੀ ਬਹੁਤ ਤਾਰੀਫ ਕੀਤੀ ਸੀ। ਸੱਚਮੁੱਚ ਲਾਲ ਜੋੜੇ ਦੇ ਵਿੱਚ ਉਹ ਬਹੁਤ ਜ਼ਿਆਦਾ ਖੂਬਸੂਰਤ ਲੱਗ ਰਹੀ ਸੀ। ਸੁਹਾਗ ਰਾਤ ਦੇ ਬਾਰੇ ਸੋਚ-ਸੋਚ ਕੇ ਉਸ ਦਾ ਚਿਹਰਾ ਸ਼ਰਮ ਦੇ ਨਾਲ ਲਾਲ ਪੈ ਗਿਆ ਸੀ ਅਤੇ ਫਿਰ ਜਦੋਂ ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਆਈ ਤਾਂ ਉਹ ਜਲਦੀ ਨਾਲ ਠੀਕ ਹੋ ਕੇ ਬੈਠ ਗਈ ਅਤੇ ਆਪਣਾ ਘੁੰਡ ਕੱਢ ਲਿਆ। ਉਸ ਨੇ ਸੋਚਿਆ ਕਿ ਉਹ ਅਰਮਾਨ ਨੂੰ ਖੂਬ ਤੰਗ ਕਰੇਗੀ ਅਤੇ ਇੰਨੀ ਆਸਾਨੀ ਦੇ ਨਾਲ ਉਸ ਦੇ ਕਾਬੂ ਦੇ ਵਿੱਚ ਨਹੀਂ ਆਵੇਗੀ। ਉਹ ਸਿਰ ਝੁਕਾ ਕੇ ਬੈਠੀ ਸੀ ਤਾਂ ਹੌਲੀ ਜਿਹੀ ਕਿਸੇ ਨੇ ਉਸ ਦਾ ਘੁੰਡ ਚੱਕਿਆ ਤੇ ਫਿਰ ਜਿਸ ਚਿਹਰੇ ਤੇ ਉਸ ਦੀ ਨਿਗਾਹ ਪਈ ਸੀ, ਉਹ ਬਹੁਤ ਪਰੇਸ਼ਾਨ ਹੋ ਗਈ ਸੀ, ਕਿਉਂਕਿ ਉਹ ਲੜਕਾ ਤਾਂ ਕੋਈ ਹੋਰ ਹੀ ਸੀ ਜੋ ਉਸ ਦੇ ਸਾਹਮਣੇ ਬੈਠਾ ਮੁਸਕਰਾ ਰਿਹਾ ਸੀ। ਵੱਡੀਆਂ ਵੱਡੀਆਂ ਕਾਲੀਆਂ ਅੱਖਾਂ ਅਤੇ ਵੱਡੇ ਘੁੰਗਰਾਲੇ ਕਾਲੇ ਵਾਲ, ਸਫੇਦ ਰੰਗ ਅਤੇ ਬੁੱਲ੍ਹਾਂ ਤੇ ਵੱਡੀਆਂ ਮੁੱਛਾਂ, ਜੋ ਉਸ ਦੀ ਖੂਬਸੂਰਤੀ ਨੂੰ ਹੋਰ ਵੀ ਚਾਰ ਚੰਦ ਲਾ ਰਹੀਆਂ ਸਨ। ਮੁਸਕਰਾਉਂਦੇ ਹੋਏ ਉਸ ਦੀਆਂ ਗੱਲ੍ਹਾਂ ਤੇ ਟੋਹੇ ਪੈ ਰਹੇ ਸਨ। ਕੋਈ ਸ਼ੱਕ ਨਹੀਂ ਸੀ ਕਿ ਸਾਹਮਣੇ ਬੈਠਾ ਹੋਇਆ ਲੜਕਾ ਬਹੁਤ ਜ਼ਿਆਦਾ ਖੂਬਸੂਰਤ ਸੀ, ਪਰ ਇਹ ਬੀਨਾ ਦਾ ਅਰਮਾਨ ਨਹੀਂ ਸੀ, ਇਹ ਤਾਂ ਕੋਈ ਹੋਰ ਹੀ ਸੀ। ਉਹ ਇੱਕਦਮ ਘਬਰਾ ਕੇ ਪਿੱਛੇ ਹੋ ਗਈ ਅਤੇ ਕਹਿਣ ਲੱਗੀ ਕਿ ਤੁਸੀਂ ਕੌਣ ਹੋ? ਮੇਰੇ ਪਤੀ ਕਿੱਥੇ ਹਨ? ਉਹ ਲੜਕਾ ਹੌਲੀ ਜਿਹੀ ਮੁਸਕਰਾਇਆ ਅਤੇ ਕਹਿਣ ਲੱਗਿਆ ਕਿ ਮੈਂ ਤੁਹਾਡਾ ਪਤੀ ਹਾਂ, ਮੈਂ ਅਰਮਾਨ ਹਾਂ। ਮੈਨੂੰ ਪਤਾ ਹੈ ਕਿ ਵਿਆਹ ਤੋਂ ਪਹਿਲਾਂ ਤੁਹਾਨੂੰ ਮੇਰੀ ਤਸਵੀਰ ਨਹੀਂ ਦਿਖਾਈ ਗਈ ਅਤੇ ਨਾ ਹੀ ਮਿਲਣ ਦਿੱਤਾ ਗਿਆ, ਇਸ ਕਰਕੇ ਤੁਸੀਂ ਮੈਨੂੰ ਨਹੀਂ ਪਹਿਚਾਣਦੇ ਅਤੇ ਵਿਆਹ ਦੀ ਪਹਿਲੀ ਰਾਤ ਮੇਰੇ ਤੋਂ ਇਲਾਵਾ ਹੋਰ ਕੌਣ ਮੁੰਡਾ ਤੁਹਾਡਾ ਘੁੰਡ ਚੱਕਣ ਦੀ ਹਿੰਮਤ ਕਰ ਸਕਦਾ ਹੈ? ਇਹ ਸੁਣਦੇ ਹੀ ਬੀਨਾ ਦੇ ਸਿਰ ਤੇ ਆਸਮਾਨ ਟੁੱਟ ਪਿਆ ਸੀ। ਉਸ ਨੇ ਇਨਕਾਰ ਦੇ ਵਿੱਚ ਸਿਰ ਹਿਲਾਇਆ ਅਤੇ ਕਹਿਣ ਲੱਗੀ ਕਿ ਨਹੀਂ, ਤੁਸੀਂ ਅਰਮਾਨ ਕਿਵੇਂ ਹੋ ਸਕਦੇ ਹੋ? ਉਸ ਦਾ ਦੂਲ੍ਹਾ ਹੈਰਾਨੀ ਨਾਲ ਉਸ ਨੂੰ ਦੇਖਦੇ ਹੋਏ ਕਹਿਣ ਲੱਗਿਆ ਕਿ ਮੈਂ ਹੀ ਅਰਮਾਨ ਹਾਂ। ਮੈਂ ਆਪਣੇ ਮਾਂ-ਬਾਪ ਦਾ ਇੱਕ ਇਕੱਲਾ ਬੇਟਾ ਹਾਂ ਅਤੇ ਕੁਝ ਸਮਾਂ ਪਹਿਲਾਂ ਹੀ ਤੁਸੀਂ ਮੇਰੇ ਨਾਲ ਵਿਆਹ ਕੀਤਾ ਹੈ। ਇਹ ਸੁਣ ਕੇ ਬੀਨਾ ਗੁੰਮਸੁੰਮ ਹੋ ਗਈ ਸੀ। ਉਸ ਦੇ ਦਿਮਾਗ ਦੇ ਵਿੱਚ ਤਾਂ ਉਹੀ ਤਸਵੀਰ ਘੁੰਮਣ ਲੱਗੀ ਜਿਸ ਨੂੰ ਸੋਚ ਕੇ ਉਸ ਨੇ ਵਿਆਹ ਨੂੰ ਕਬੂਲ ਕੀਤਾ ਸੀ। ਯਕੀਨ ਹੀ ਨਹੀਂ ਆ ਰਿਹਾ ਸੀ ਕਿ ਉਸ ਨੂੰ ਕੋਈ ਗਲਤਫਹਿਮੀ ਹੋਈ ਸੀ ਜਾਂ ਫਿਰ ਉਸ ਦੇ ਨਾਲ ਕੋਈ ਖੇਡ ਖੇਡਿਆ ਜਾ ਰਿਹਾ ਸੀ। ਉਹ ਬਿਲਕੁਲ ਸਦਮੇ ਦੀ ਹਾਲਤ ਦੇ ਵਿੱਚ ਸੀ ਕਿ ਉਸ ਸਮੇਂ ਹੀ ਉਸ ਦੇ ਪਤੀ ਅਰਮਾਨ ਨੇ ਇੱਕ ਤੋਹਫ਼ਾ ਕੱਢ ਕੇ ਉਸ ਨੂੰ ਫੜਾ ਦਿੱਤਾ ਅਤੇ ਉਸ ਦੇ ਨੇੜੇ ਹੋ ਕੇ ਉਸ ਦੀ ਧੌਣ ਅਤੇ ਆਪਣੇ ਬੁੱਲ੍ਹ ਰੱਖ ਦਿੱਤੇ।
ਅਤੇ ਹੌਲੀ-ਹੌਲੀ ਉਸ ਦੇ ਗਹਿਣੇ ਉਤਾਰਨ ਲੱਗਿਆ। ਬੀਨਾ ਦੇ ਸਾਹ ਰੁਕ ਰਹੇ ਸਨ। ਉਹ ਚੁੱਪਚਾਪ ਬੈਠੀ ਸੀ। ਉਹ ਆਪਣੇ ਪਤੀ ਦੀਆਂ ਹਰਕਤਾਂ ਨੂੰ ਰੋਕਣਾ ਚਾਹੁੰਦੀ ਸੀ, ਪਰ ਉਸ ਦਾ ਪਤੀ ਅਰਮਾਨ ਆਪਣੇ ਕਾਬੂ ਤੋਂ ਬਾਹਰ ਸੀ ਕਿ ਉਸ ਨੇ ਬਿਨਾਂ ਰੁਕੇ ਹੀ ਬੀਨਾ ਨੂੰ ਆਪਣੇ ਕਾਬੂ ਦੇ ਵਿੱਚ ਕਰ ਲਿਆ ਸੀ ਅਤੇ ਉਸ ਤੇ ਆਪਣਾ ਪਿਆਰ ਲੁਟਾਉਣ ਲੱਗਿਆ ਸੀ। ਬੀਨਾ ਦੇ ਲਈ ਆਪਣੇ ਪਤੀ ਦੀ ਛੂਹ ਉਸ ਦੇ ਲਈ ਇੱਕ ਅੱਗ ਦੀ ਤਰ੍ਹਾਂ ਸੀ ਜੋ ਉਸ ਦੇ ਸਰੀਰ ਨੂੰ ਜਲਾ ਰਹੀ ਸੀ, ਪਰ ਉਹ ਆਪਣੇ ਪਤੀ ਦੀ ਮਨਮਾਨੀ ਨੂੰ ਬਰਦਾਸ਼ਤ ਕਰਨ ਦੇ ਲਈ ਮਜਬੂਰ ਸੀ, ਕਿਉਂਕਿ ਮਾਨਸਿਕ ਰੂਪ ਦੇ ਵਿੱਚ ਉਹ ਬਿਲਕੁਲ ਅਪਾਹਿਜ ਹੋ ਗਈ ਸੀ। ਬੀਨਾ ਦੇ ਪਤੀ ਅਰਮਾਨ ਨੇ ਉਸ ਦੇ ਉੱਪਰ ਆਪਣਾ ਪੂਰਾ ਪਿਆਰ ਲੁਟਾ ਦਿੱਤਾ ਸੀ। ਸੌਂਦੇ ਹੋਏ ਵੀ ਉਸ ਨੇ ਬੀਨਾ ਨੂੰ ਆਪਣੀਆਂ ਬਾਹਾਂ ਦੇ ਵਿੱਚ ਲਿਆ ਹੋਇਆ ਸੀ। ਅਰਮਾਨ ਦੇ ਸੌਣ ਤੋਂ ਬਾਅਦ ਬੀਨਾ ਬਹੁਤ ਹੀ ਮੁਸ਼ਕਲ ਦੇ ਨਾਲ ਉਸ ਦੀਆਂ ਬਾਹਾਂ ਦੇ ਵਿੱਚੋਂ ਬਾਹਰ ਨਿਕਲੀ ਸੀ ਅਤੇ ਉਹ ਬੈਠੀ ਹੋਈ ਰੋ ਰਹੀ ਸੀ। ਉਸ ਨੇ ਕੀ ਸੋਚਿਆ ਸੀ ਅਤੇ ਕੀ ਹੋ ਗਿਆ ਸੀ, ਕਿਉਂਕਿ ਉਹ ਅਰਮਾਨ ਤਾਂ ਨਹੀਂ ਸੀ ਜਿਸ ਦੇ ਬੀਨਾ ਨੇ ਸੁਪਨੇ ਸਜਾਏ ਸਨ, ਉਹ ਕੋਈ ਹੋਰ ਹੀ ਸੀ। ਜੇਕਰ ਅਰਮਾਨ ਬੀਨਾ ਦੀ ਜ਼ਿੰਦਗੀ ਦੇ ਵਿੱਚ ਨਾ ਆਇਆ ਹੁੰਦਾ ਤਾਂ ਇਹੀ ਉਸ ਦਾ ਪਤੀ ਅਰਮਾਨ ਉਸ ਦੇ ਲਈ ਖੁਸ਼ਕਿਸਮਤੀ ਤੋਂ ਘੱਟ ਨਹੀਂ ਸੀ, ਕਿਉਂਕਿ ਬੀਨਾ ਦਾ ਪਤੀ ਤਾਂ ਪੈਸੇ ਦੇ ਵਿੱਚ ਕਿਸੇ ਤੋਂ ਘੱਟ ਸੀ ਅਤੇ ਨਾ ਹੀ ਸੁੰਦਰਤਾ ਦੇ ਵਿੱਚ। ਕੋਈ ਵੀ ਲੜਕੀ ਇਸ ਤਰ੍ਹਾਂ ਦੇ ਲੜਕੇ ਦੇ ਹੀ ਸੁਪਨੇ ਦੇਖਦੀ ਹੈ, ਜੋ ਬੀਨਾ ਦੀ ਕਿਸਮਤ ਦੇ ਵਿੱਚ ਖੁਦ ਦੀ ਖੁਦ ਹੀ ਆ ਗਿਆ ਸੀ। ਪਰ ਬੀਨਾ ਆਪਣੇ ਦਿਲ ਦਾ ਕੀ ਕਰਦੀ? ਬੀਨਾ ਨੇ ਸਾਰੀ ਰਾਤ ਬਹੁਤ ਤੜਫ ਤੜਫ ਕੇ ਗੁਜ਼ਾਰੀ ਸੀ। ਆਪਣੇ ਆਪ ਕਿਸੇ ਇਸ ਤਰ੍ਹਾਂ ਦੇ ਮਰਦ ਦੇ ਹਵਾਲੇ ਕਰਨਾ ਜਿਸ ਦੇ ਨਾਲ ਪਿਆਰ ਨਾ ਹੋਵੇ ਅਤੇ ਉਸ ਦੇ ਬਾਰੇ ਕਦੇ ਸੋਚਿਆ ਨਾ ਹੋਵੇ, ਉਸ ਦੇ ਲਈ ਬਹੁਤ ਹੀ ਮੁਸ਼ਕਲ ਸੀ। ਸਵੇਰ ਜਦੋਂ ਉਹ ਉੱਠੀ ਤਾਂ ਉਸ ਦਾ ਪਤੀ ਬਹੁਤ ਹੀ ਗੂੜ੍ਹੀ ਨੀਂਦ ਦੇ ਵਿੱਚ ਸੁੱਤਾ ਹੋਇਆ ਸੀ। ਉਹ ਫਰੈਸ਼ ਹੋ ਕੇ ਬਸ ਤਾਜ਼ਾ ਹਵਾ ਲੈਣ ਦੇ ਲਈ ਕਮਰੇ ਤੋਂ ਬਾਹਰ ਨਿਕਲਿਆ ਤਾਂ ਉਸ ਦੀ ਪਹਿਲੀ ਨਿਗਾਹ ਜਿਸ ਲੜਕੇ ਤੇ ਪਈ ਸੀ, ਉਸ ਨੂੰ ਦੇਖ ਕੇ ਉਹ ਹੱਕੀ ਬੱਕੀ ਰਹਿ ਗਈ ਸੀ, ਕਿਉਂਕਿ ਸਾਹਮਣੇ ਉਹੀ ਖੜਾ ਸੀ ਜਿਸ ਨੂੰ ਅਰਮਾਨ ਸਮਝ ਕੇ ਉਸ ਨੇ ਵਿਆਹ ਕੀਤਾ ਸੀ। ਉਹ ਤੇਜ਼ੀ ਦੇ ਨਾਲ ਅੱਗੇ ਵਧੀ ਅਤੇ ਉਸ ਦਾ ਕਾਲਰ ਫੜ ਕੇ ਕਹਿਣ ਲੱਗੀ, ਕੌਣ ਹੋ ਤੁਸੀਂ ਅਤੇ ਕਿੱਥੇ ਸੀ ਤੁਸੀਂ? ਦੇਖੋ, ਮੇਰਾ ਵਿਆਹ ਹੋ ਗਿਆ ਤੇ ਮੈਂ ਜਿਸ ਨੂੰ ਅਰਮਾਨ ਸਮਝ ਕੇ ਵਿਆਹ ਕੀਤਾ ਹੈ, ਉਹ ਤਾਂ ਕੋਈ ਹੋਰ ਹੀ ਹੈ। ਉਹ ਲੜਕਾ ਸ਼ਰਮਿੰਦਗੀ ਦੇ ਨਾਲ ਸਿਰ ਝੁਕਾ ਗਿਆ ਅਤੇ ਕਹਿਣ ਲੱਗਿਆ, ਬੀਨਾ, ਮੈਨੂੰ ਮਾਫ਼ ਕਰ ਦਿਓ। ਮੈਨੂੰ ਪਤਾ ਨਹੀਂ ਸੀ ਕਿ ਮੇਰੀ ਗੈਰ ਮੌਜੂਦਗੀ ਦੇ ਵਿੱਚ ਇਹ ਸਭ ਕੁਝ ਹੋ ਜਾਵੇਗਾ। ਮੈਂ ਜਾਣ ਬੁੱਝ ਕੇ ਕੁਝ ਨਹੀਂ ਕੀਤਾ, ਬਸ ਜਜ਼ਬਾਤਾਂ ਦੇ ਹੱਥੋਂ ਮਜਬੂਰ ਹੋ ਕੇ ਮੇਰੇ ਤੋਂ ਗਲਤੀ ਹੋ ਗਈ। ਮੈਂ ਤੁਹਾਨੂੰ ਇੰਪ੍ਰੈਸ ਕਰਨ ਦੇ ਲਈ ਗਲਤੀ ਦੇ ਨਾਲ ਆਪਣੇ ਮਾਲਕ ਦਾ ਨਾਮ ਲੈ ਦਿੱਤਾ। ਮੈਂ ਅਸਲ ਦੇ ਵਿੱਚ ਅਰਮਾਨ ਸਾਹਿਬ ਦਾ ਡਰਾਈਵਰ ਹਾਂ ਅਤੇ ਮੇਰਾ ਨਾਮ ਕਾਮਰਾਨ ਹੈ। ਮੈਂ ਉਸ ਦਿਨ ਤੁਹਾਡੇ ਕਾਲਜ ਦੇ ਸਾਹਮਣੇ ਤੋਂ ਗੁਜ਼ਰ ਰਿਹਾ ਸੀ ਕਿ ਉਸ ਸਮੇਂ ਹੀ ਤੁਸੀਂ ਗੱਡੀ ਦੇ ਸਾਹਮਣੇ ਆਏ ਅਤੇ ਮੇਰੇ ਦਿਲ ਦੇ ਵਿੱਚ ਉਤਰ ਗਏ ਸੀ। ਮੈਨੂੰ ਤੁਹਾਡੇ ਨਾਲ ਪਿਆਰ ਹੋ ਗਿਆ ਸੀ। ਜੇਕਰ ਮੈਂ ਤੁਹਾਨੂੰ ਦੱਸਦਾ ਕਿ ਮੈਂ ਇੱਕ ਮਾਮੂਲੀ ਜਿਹਾ ਡਰਾਈਵਰ ਹਾਂ, ਤਾਂ ਤੁਸੀਂ ਕਦੇ ਵੀ ਮੇਰੇ ਨਾਲ ਗੱਲ ਕਰਨਾ ਵੀ ਠੀਕ ਨਹੀਂ ਸਮਝਦੇ। ਇਸ ਕਰਕੇ ਬਸ ਮੈਂ ਆਪਣੇ ਮਾਲਕ ਦਾ ਨਾਮ ਲੈ ਦਿੱਤਾ ਅਤੇ ਫਿਰ ਤੁਸੀਂ ਖੁਦ ਹੀ ਮੇਰੇ ਨਾਲ ਪਿਆਰ ਕਰਨ ਲੱਗੇ। ਮੇਰੇ ਕੋਲ ਪੈਸਿਆਂ ਦੀ ਕਮੀ ਨਹੀਂ ਹੁੰਦੀ ਸੀ, ਕਿਉਂਕਿ ਅਰਮਾਨ ਸਾਹਿਬ ਨੇ ਹਮੇਸ਼ਾ ਮੈਨੂੰ ਆਪਣੇ ਛੋਟੇ ਭਰਾ ਦੀ ਤਰ੍ਹਾਂ ਰੱਖਿਆ ਸੀ। ਇਸ ਕਰਕੇ ਮੈਂ ਤੁਹਾਨੂੰ ਵੱਡੇ ਵੱਡੇ ਹੋਟਲਾਂ ਦੇ ਵਿੱਚ ਖਾਣਾ ਵੀ ਖਵਾਉਂਦਾ ਸੀ ਅਤੇ ਤੋਹਫੇ ਵੀ ਦਿੰਦਾ ਸੀ। ਪਰ ਫਿਰ ਅਚਾਨਕ ਮੈਨੂੰ ਪਿੰਡ ਦੇ ਵਿੱਚ ਜਾਣਾ ਪਿਆ, ਕਿਉਂਕਿ ਮੇਰੀ ਮੰਮੀ ਬਹੁਤ ਹੀ ਬਿਮਾਰ ਹੋ ਗਈ ਸੀ ਅਤੇ ਫਿਰ ਪਿੰਡ ਪਹੁੰਚਣ ਤੋਂ ਬਾਅਦ ਮੇਰੀ ਮੰਮੀ ਦਾ ਇੰਤਕਾਲ ਹੋ ਗਿਆ ਅਤੇ ਮੈਂ ਤੁਹਾਡੇ ਨਾਲ ਸੰਪਰਕ ਵੀ ਨਾ ਕਰ ਸਕਿਆ ਅਤੇ 20 ਦਿਨ ਉੱਥੇ ਗੁਜ਼ਾਰ ਕੇ ਜਦੋਂ ਮੈਂ ਵਾਪਸ ਮੁੜਿਆ ਤਾਂ ਮੈਨੂੰ ਪਤਾ ਲੱਗਿਆ ਕਿ ਅਰਮਾਨ ਸਾਹਿਬ ਦਾ ਰਾਤ ਨੂੰ ਹੀ ਵਿਆਹ ਹੋਇਆ ਹੈ। ਮੈਨੂੰ ਨਹੀਂ ਪਤਾ ਸੀ ਕਿ ਉਹਨਾਂ ਦਾ ਵਿਆਹ ਤੁਹਾਡੇ ਨਾਲ ਹੋਇਆ ਹੈ। ਮੈਂ ਤਾਂ ਸੋਚਿਆ ਵੀ ਨਹੀਂ ਸੀ ਕਿ ਤਕਦੀਰ ਮੇਰੇ ਨਾਲ ਇਸ ਤਰ੍ਹਾਂ ਦਾ ਖੇਡ ਖੇਡੇਗੀ। ਮੈਂ ਅਰਮਾਨ ਸਾਹਿਬ ਦਾ ਨਾਮ ਲੈ ਕੇ ਜਿਸ ਲੜਕੀ ਨੂੰ ਆਪਣੇ ਪਿਆਰ ਦੇ ਵਿੱਚ ਫਸਾਵਾਂਗਾ, ਉਹ ਉਹਨਾਂ ਦੀ ਹੀ ਪਤਨੀ ਬਣ ਜਾਵੇਗੀ। ਕਾਮਰਾਨ ਬੀਨਾ ਦੇ ਅੱਗੇ ਹੱਥ ਜੋੜ ਕੇ ਖੜਾ ਸੀ ਅਤੇ ਬੀਨਾ ਉਸ ਦਾ ਕਾਲਰ ਛੱਡ ਕੇ ਦੋ ਕਦਮ ਪਿੱਛੇ ਹਟੀ ਸੀ। ਉਸ ਨੂੰ ਯਕੀਨ ਹੀ ਨਹੀਂ ਹੋ ਰਿਹਾ ਸੀ ਕਿ ਉਸ ਦੇ ਨਾਲ ਐਡਾ ਵੱਡਾ ਧੋਖਾ ਕੀਤਾ ਗਿਆ ਸੀ। ਕਾਮਰਾਨ ਉਸ ਨੂੰ ਕਹਿ ਰਿਹਾ ਸੀ ਕਿ ਮੈਂ ਵਾਪਸ ਆ ਕੇ ਤੁਹਾਨੂੰ ਆਪਣੀ ਸੱਚਾਈ ਦੱਸਣ ਵਾਲਾ ਸੀ ਅਤੇ ਤੁਹਾਡੇ ਲਈ ਰਿਸ਼ਤਾ ਵੀ ਭੇਜਣ ਵਾਲਾ ਸੀ, ਪਰ ਇਸ ਤੋਂ ਪਹਿਲਾਂ ਹੀ ਤੁਸੀਂ ਅਰਮਾਨ ਸਾਹਿਬ ਦੇ ਹੋ ਗਏ। ਹੁਣ ਤੁਸੀਂ ਮੇਰੀ ਮਾਲਕਨ ਹੋ। ਮੇਰੇ ਮਾਲਕ ਨੇ ਹਰ ਇੱਕ ਚੰਗੇ ਮਾੜੇ ਸਮੇਂ ਦੇ ਵਿੱਚ ਮੇਰਾ ਸਾਥ ਦਿੱਤਾ ਹੈ। ਮੈਂ ਉਹਨਾਂ ਦੇ ਨਾਲ ਧੋਖਾ ਨਹੀਂ ਕਰ ਸਕਦਾ। ਹੋ ਸਕੇ ਤਾਂ ਮੇਰੇ ਮਾਲਕ ਨੂੰ ਇਸ ਦੇ ਬਾਰੇ ਕੁਝ ਨਾ ਦੱਸਿਓ, ਨਹੀਂ ਤਾਂ ਮੈਂ ਉਹਨਾਂ ਦੀਆਂ ਨਿਗਾਹ ਦੇ ਵਿੱਚ ਡਿੱਗ ਜਾਵਾਂਗਾ। ਇਹ ਕਹਿ ਕੇ ਕਾਮਰਾਨ ਚੁੱਪ ਹੋ ਗਿਆ ਸੀ ਅਤੇ ਬੀਨਾ ਸਿਰ ਫੜ ਕੇ ਬੈਠ ਗਈ ਸੀ। ਬੀਨਾ ਇੱਕ ਅਜੀਬ ਦੁਰਾਹੇ ਤੇ ਆ ਕੇ ਖੜੀ ਹੋ ਗਈ ਸੀ। ਇੱਕ ਪਾਸੇ ਪਤੀ ਸੀ ਅਤੇ ਦੂਸਰੇ ਪਾਸੇ ਆਸ਼ਿਕ। ਉਸ ਨੇ ਕਾਮਰਾਨ ਦੇ ਨਾਲ ਪਿਆਰ ਕੀਤਾ ਸੀ ਅਤੇ ਅਰਮਾਨ ਦੇ ਨਾਲ ਵੀ ਇੱਕ ਪਵਿੱਤਰ ਰਿਸ਼ਤੇ ਦੇ ਵਿੱਚ ਬੰਨੀ ਹੋਈ ਸੀ। ਸਮਝ ਨਹੀਂ ਆ ਰਿਹਾ ਸੀ ਕੀ ਕਰੇ ਅਤੇ ਕੀ ਨਾ। ਉਹ ਅਰਮਾਨ ਨੂੰ ਧੋਖਾ ਨਹੀਂ ਦੇ ਸਕਦੀ ਸੀ, ਕਿਉਂਕਿ ਵਿਆਹ ਦੀ ਪਹਿਲੀ ਰਾਤ ਹੀ ਉਸ ਨੇ ਅਰਮਾਨ ਦੇ ਪਿਆਰ ਨੂੰ ਮਹਿਸੂਸ ਕਰ ਲਿਆ ਸੀ ਕਿ ਉਹ ਉਸ ਨੂੰ ਕਿੰਨਾ ਪਿਆਰ ਕਰਦਾ ਹੈ। ਉਹ ਮਰੇ ਹੋਏ ਕਦਮਾਂ ਦੇ ਨਾਲ ਵਾਪਸ ਕਮਰੇ ਦੇ ਵਿੱਚ ਆ ਗਈ ਸੀ। ਅਰਮਾਨ ਜਾਗ ਚੁੱਕਿਆ ਸੀ। ਜਦੋਂ ਉਸ ਨੇ ਬੀਨਾ ਨੂੰ ਬਾਹਰੋਂ ਕਮਰੇ ਦੇ ਅੰਦਰ ਆਉਂਦੇ ਦੇਖਿਆ ਤਾਂ ਉਹ ਬੀਨਾ ਨੂੰ ਪੁੱਛਣ ਲੱਗਿਆ ਕਿ ਬੀਨਾ, ਤੁਸੀਂ ਬਾਹਰ ਕੀ ਕਰ ਰਹੇ ਸੀ?
ਉਹ ਕਹਿਣ ਲੱਗੀ ਕਿ ਅੰਦਰ ਮਨ ਘਬਰਾ ਰਿਹਾ ਸੀ ਤਾਂ ਮੈਂ ਤਾਜ਼ਾ ਹਵਾ ਖਾਣ ਦੇ ਲਈ ਬਾਹਰ ਚਲੀ ਗਈ ਸੀ। ਅਰਮਾਨ ਨੇ ਹੱਥ ਫੜ ਕੇ ਬੀਨਾ ਨੂੰ ਆਪਣੇ ਕੋਲ ਬਿਠਾ ਲਿਆ। ਉਸ ਨੂੰ ਮੱਥੇ ਤੋਂ ਚੁੰਮਦੇ ਹੋਏ ਆਪਣੇ ਹੋਰ ਵੀ ਨੇੜੇ ਕਰ ਲਿਆ। ਕਹਿਣ ਲੱਗਿਆ, ਬੀਨਾ, ਜਦੋਂ ਵੀ ਮੇਰੀ ਅੱਖ ਖੁੱਲੇ ਤਾਂ ਤੁਸੀਂ ਹਮੇਸ਼ਾ ਮੈਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਮਿਲੋ, ਬਸ ਮੇਰੀ ਇਹੀ ਇੱਛਾ ਹੈ। ਬਹੁਤ ਪਿਆਰ ਕਰਦਾ ਹਾਂ ਮੈਂ ਤੁਹਾਨੂੰ। ਪਹਿਲੀ ਵਾਰ ਦੇ ਵਿੱਚ ਹੀ ਮੈਂ ਤੁਹਾਡੇ ਤੇ ਆਪਣਾ ਦਿਲ ਹਾਰ ਚੁੱਕਿਆ ਸੀ। ਪਹਿਲੀ ਨਿਗਾਹ ਦੇ ਵਿੱਚ ਹੀ ਮੈਂ ਤੁਹਾਡਾ ਦੀਵਾਨਾ ਹੋ ਗਿਆ ਸੀ। ਇਸ ਲਈ ਤਾਂ ਮੈਂ ਆਪਣਾ ਰਿਸ਼ਤਾ ਤੁਹਾਡੇ ਘਰ ਭੇਜਿਆ ਸੀ। ਸ਼ਾਇਦ ਮੇਰੇ ਤੇ ਪਰਮਾਤਮਾ ਦੀ ਮਿਹਰਬਾਨੀ ਸੀ ਕਿ ਜਲਦੀ ਹੀ ਤੁਸੀਂ ਮੇਰੇ ਬਣ ਵੀ ਗਏ। ਕੋਈ ਵੀ ਅੜਚਣ ਸਾਡੇ ਰਿਸ਼ਤੇ ਦੇ ਵਿੱਚ ਨਹੀਂ ਆਈ ਸੀ। ਵਾਅਦਾ ਕਰਦਾ ਹਾਂ ਕਿ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਦੁੱਖ ਨਹੀਂ ਆਉਣ ਦਿਆਂਗਾ। ਅਰਮਾਨ ਦੀਆਂ ਅੱਖਾਂ ਦੇ ਵਿੱਚ ਬੀਨਾ ਦੇ ਲਈ ਸੱਚਾ ਪਿਆਰ ਚਮਕ ਰਿਹਾ ਸੀ ਅਤੇ ਸ਼ਾਇਦ ਇਹੀ ਉਹ ਪਲ ਸੀ ਕਿ ਬੀਨਾ ਦੇ ਦਿਲ ਦੇ ਵਿੱਚ ਅਰਮਾਨ ਦੇ ਪਿਆਰ ਦਾ ਬੀਜ ਬੀਜਿਆ ਗਿਆ ਸੀ। ਅਰਮਾਨ ਨੇ ਉਸ ਨੂੰ ਧੋਖਾ ਦਿੱਤਾ ਸੀ ਅਤੇ ਜਿਸ ਰਿਸ਼ਤੇ ਦੀ ਨੀਂਹ ਧੋਖੇ ਦੇ ਵਿੱਚ ਰੱਖੀ ਜਾਵੇ, ਉਹ ਰਿਸ਼ਤਾ ਕਦੇ ਪੂਰਾ ਨਹੀਂ ਹੁੰਦਾ। ਉਸ ਨੇ ਸ਼ੁਰੂ ਦੇ ਵਿੱਚ ਹੀ ਬੀਨਾ ਨੂੰ ਝੂਠ ਬੋਲਿਆ ਸੀ ਅਤੇ ਜਦੋਂ ਉਸ ਨੇ ਰਿਸ਼ਤੇ ਦੀ ਨੀਂਹ ਹੀ ਝੂਠ ਤੇ ਰੱਖੀ ਸੀ ਤਾਂ ਅੱਗੇ ਉਸ ਦਾ ਕੀ ਭਰੋਸਾ ਸੀ। ਬੀਨਾ ਨੇ ਅਸਲ ਦੇ ਵਿੱਚ ਵਾਅਦਾ ਕੀਤਾ ਸੀ ਕਿ ਮੈਂ ਹਮੇਸ਼ਾ ਅਰਮਾਨ ਦੀ ਬਣ ਕੇ ਰਹਾਂਗੀ ਅਤੇ ਅੱਜ ਉਸ ਨੇ ਪਿਆਰ ਦੇ ਨਾਲ ਆਪਣਾ ਸਿਰ ਅਰਮਾਨ ਦੀ ਛਾਤੀ ਤੇ ਰੱਖ ਦਿੱਤਾ ਸੀ, ਇਹ ਕਹਿੰਦੇ ਹੋਏ ਕਿ ਅਰਮਾਨ, ਮੈਂ ਵੀ ਤੁਹਾਡੇ ਪਿਆਰ ਦੇ ਵਿੱਚ ਪੈ ਚੁੱਕੀ ਹਾਂ। ਮੈਂ ਵੀ ਤੁਹਾਨੂੰ ਵਾਅਦਾ ਕਰਦੀ ਹਾਂ ਕਿ ਮੇਰੇ ਕਾਰਨ ਕਦੇ ਵੀ ਤੁਹਾਨੂੰ ਕੋਈ ਤਕਲੀਫ ਨਹੀਂ ਪਹੁੰਚੇਗੀ। ਅਤੇ ਫਿਰ ਬੀਨਾ ਨੇ ਸਖਤੀ ਦੇ ਨਾਲ ਕਾਮਰਾਨ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਹੁਣ ਇਹ ਨੌਕਰੀ ਛੱਡ ਕੇ ਕਿਤੇ ਹੋਰ ਚਲੇ ਜਾਓ, ਕਿਉਂਕਿ ਮੈਂ ਹੁਣ ਹੋਰ ਇਸ ਤਰ੍ਹਾਂ ਦੀ ਜ਼ਿੰਦਗੀ ਨਹੀਂ ਗੁਜ਼ਾਰ ਸਕਾਂਗੀ ਕਿ ਤੁਸੀਂ ਮੇਰੀਆਂ ਅੱਖਾਂ ਦੇ ਸਾਹਮਣੇ ਹੋ ਅਤੇ ਮੈਂ ਕਿਸੇ ਹੋਰ ਦੀਆਂ ਬਾਹਾਂ ਦੇ ਵਿੱਚ ਹੋਵਾਂ। ਕਾਮਰਾਨ ਬੀਨਾ ਦੇ ਕਹਿਣ ਤੇ ਨੌਕਰੀ ਛੱਡ ਕੇ ਹਮੇਸ਼ਾ ਹਮੇਸ਼ਾ ਦੇ ਲਈ ਚਲਾ ਗਿਆ ਸੀ ਅਤੇ ਬੀਨਾ ਨੇ ਆਪਣੇ ਦਿਲ ਨੂੰ ਸੰਭਾਲ ਕੇ ਆਪਣੇ ਆਪ ਨੂੰ ਅਰਮਾਨ ਦੇ ਹਵਾਲੇ ਕਰ ਦਿੱਤਾ ਸੀ। ਅਰਮਾਨ ਇੱਕ ਨੇਕ ਇਨਸਾਨ ਸੀ, ਜਿਸ ਨੇ ਆਪਣੇ ਪਿਆਰ ਦੇ ਨਾਲ ਕੁਝ ਹੀ ਦਿਨਾਂ ਦੇ ਵਿੱਚ ਬੀਨਾ ਦਾ ਦਿਲ ਜਿੱਤ ਲਿਆ ਸੀ। ਪਹਿਲੇ ਪਿਆਰ ਦੀ ਜਗ੍ਹਾ ਤਾਂ ਕੋਈ ਨਹੀਂ ਲੈ ਸਕਦਾ, ਪਰ ਔਰਤ ਜਿਸ ਆਦਮੀ ਦੀ ਨਿਗਾਹ ਦੇ ਵਿੱਚ ਹੁੰਦੀ ਹੈ, ਉਸ ਆਦਮੀ ਦੇ ਨਾਲ ਉਸ ਦਾ ਦਿਲ, ਉਸ ਦੀ ਨਿਗਾਹ, ਉਸ ਦੀ ਜਾਨ ਖੁਦ ਬ ਖੁਦ ਜੁੜ ਜਾਂਦੀ ਹੈ। ਸਮਾਂ ਗੁਜ਼ਰਨ ਦੇ ਨਾਲ ਨਾਲ ਜਿਵੇਂ ਬੀਨਾ ਗਰਭਵਤੀ ਹੋਈ ਤਾਂ ਉਹ ਪੂਰੀ ਤਰ੍ਹਾਂ ਅਰਮਾਨ ਦੀ ਹੋ ਚੁੱਕੀ ਸੀ। ਅੱਜ ਵੀ ਉਹ ਆਪਣੀ ਵਿਆਹੁਤਾ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ ਹਨ। ਪਰ ਬੀਨਾ ਕਦੇ-ਕਦੇ ਸੋਚਦੀ ਹੈ ਕਿ ਕਾਮਰਾਨ ਨੂੰ ਆਪਣੇ ਮਾਲਕ ਦਾ ਨਾਮ ਵਰਤ ਕੇ ਉਸ ਨੂੰ ਧੋਖਾ ਨਹੀਂ ਦੇਣਾ ਚਾਹੀਦਾ ਸੀ। ਉਸ ਨੇ ਕਾਮਰਾਨ ਦੀ ਵੱਡੀ ਗੱਡੀ ਦੇ ਨਾਲ ਨਹੀਂ, ਸਗੋਂ ਕਾਮਰਾਨ ਦੇ ਨਾਲ ਪਿਆਰ ਕੀਤਾ ਸੀ। ਜੇਕਰ ਉਹ ਪਹਿਲਾਂ ਉਸ ਨੂੰ ਸੱਚ ਦੱਸ ਦਿੰਦਾ ਕਿ ਉਹ ਇੱਕ ਡਰਾਈਵਰ ਹੈ, ਤਾਂ ਵੀ ਬੀਨਾ ਕਦੇ ਨਾ ਉਸ ਨੂੰ ਛੱਡਦੀ। ਅਕਸਰ ਮਰਦ ਸਮਝਦੇ ਹਨ ਕਿ ਔਰਤਾਂ ਉਹਨਾਂ ਦੇ ਨਾਲ ਨਹੀਂ, ਬਲਕਿ ਉਹਨਾਂ ਦੇ ਪੈਸੇ ਦੇ ਨਾਲ ਪਿਆਰ ਕਰਦੀਆਂ ਹੈ, ਜਦੋਂ ਕਿ ਅਸਲ ਦੇ ਵਿੱਚ ਇਹ ਗੱਲ ਬਿਲਕੁਲ ਗਲਤ ਹੈ। ਔਰਤ ਤਾਂ ਉਸ ਮਰਦ ਦੇ ਨਾਲ ਪਿਆਰ ਕਰਦੀ ਹੈ ਜੋ ਉਸ ਨੂੰ ਇੱਜ਼ਤ ਦਿੰਦਾ ਹੈ, ਉਸ ਦਾ ਖਿਆਲ ਰੱਖਦਾ ਹੈ, ਉਸ ਦੀਆਂ ਛੋਟੀਆਂ-ਛੋਟੀਆਂ ਖਵਾਹਿਸ਼ਾਂ ਨੂੰ ਪੂਰਾ ਕਰਦਾ ਹੈ। ਔਰਤ ਪੈਸੇ ਦੀ ਨਹੀਂ, ਇੱਜ਼ਤ ਅਤੇ ਪਿਆਰ ਦੀ ਭੁੱਖੀ ਹੁੰਦੀ ਹੈ। ਪਰ ਪਤਾ ਨਹੀਂ ਕਿਉਂ ਸਾਡੇ ਸਮਾਜ ਨੇ ਔਰਤਾਂ ਨੂੰ ਲਾਲਚੀ ਸਮਝ ਲਿਆ ਹੈ। ਤੁਹਾਡੀ ਇਸ ਬਾਰੇ ਕੀ ਰਾਏ ਹੈ? ਕਿ ਤੁਸੀਂ ਵੀ ਇਸ ਗੱਲ ਤੇ ਯਕੀਨ ਰੱਖਦੇ ਹੋ ਕਿ ਔਰਤ ਉਸ ਮਰਦ ਦੇ ਨਾਲ ਪਿਆਰ ਕਰਦੀ ਹੈ ਜੋ ਉਸ ਨੂੰ ਇੱਜ਼ਤ ਦਿੰਦਾ ਹੈ, ਸੁਰੱਖਿਆ ਦਿੰਦਾ ਹੈ ਅਤੇ ਉਸ ਦੀਆਂ ਖਵਾਹਿਸ਼ਾਂ ਦਾ ਮਾਣ ਸਨਮਾਨ ਕਰਦਾ ਹੈ, ਫਿਰ ਚਾਹੇ ਉਹ ਗਰੀਬ ਹੀ ਕਿਉਂ ਨਾ ਹੋਵੇ? ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਕਹਾਣੀ ਨੂੰ ਅੰਤ ਤੱਕ ਸੁਣਨ ਦੇ ਲਈ ਬਹੁਤ ਬਹੁਤ ਧੰਨਵਾਦ।